ਵਿੱਚ ਸਈਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਨੀ ਮੈਂ ਛੋਪ ਪਾਇਆ। ਇੱਕ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਪਹਿਲੜੀ ਪੂਣੀ ਨੀ ਉਹਦਾ ਦੂਜਾ ਗੇੜਾ, ਨੀ ਉਹਦਾ ਦੂਜਾ ਗੇੜਾ। ਮੇਰੀ ਪੁੱਛਦੀ ਸਹੇਲੀ ਨੀ ਕੀ ਲੱਗਦਾ ਤੇਰਾ। ਭੈਣੇ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਤੈਨੂੰ ਦੱਸੂਗੀ ਕਰਕੇ ਨੀ ਮੈਂ ਵੱਡਾ ਜੇਰਾ। ਵਿੱਚ ਸਈਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਨੀ ਮੈਂ ਛੋਪ ਪਾਇਆ। ਇੱਕ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਦੂਜੀ ਪੂਣੀ ਨੀ ਉਹਦਾ ਤੀਜਾ ਗੇੜਾ, ਨੀ ਉਹਦਾ ਤੀਜਾ ਗੇੜਾ। ਮੈਨੂੰ ਪੁੱਛਦੀ ਏ ਭਾਬੋ ਨੀ ਕੀ ਲੱਗਦਾ ਤੇਰਾ। ਭਾਬੋ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਫਿਰਦਾ ਮੂਰਖ ਗਲੀਆਂ ਵਿੱਚ ਕੋਈ ਪਾਉਂਦਾ ਫੇਰਾ। ਵਿੱਚ ਸਈਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਨੀ ਮੈਂ ਛੋਪ ਪਾਇਆ। ਇੱਕ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਤੀਜੀ ਪੂਣੀ ਨੀ ਉਹਦਾ ਚੌਥਾ ਗੇੜਾ, ਨੀ ਉਹਦਾ ਚੌਥਾ ਗੇੜਾ। ਮੈਨੂੰ ਪੁੱਛਦੀ ਮੇਰੀ ਭੂਆ ਨੀ ਕੀ ਲੱਗਦਾ ਤੇਰਾ। ਭੂਆ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਮੇਰੇ ਵੀਰੇ ਦਾ ਸਾਲਾ ਨੀ ਲੱਗਦਾ ਵੀਰ ਮੇਰਾ।
ਵਿੱਚ ਸਈਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਨੀ ਮੈਂ ਛੋਪ ਪਾਇਆ। ਇੱਕ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਚੌਥੀ ਪੂਣੀ ਨੀ ਉਹਦਾ ਪੰਜਵਾਂ ਗੇੜਾ, ਨੀ ਉਹਦਾ ਪੰਜਵਾਂ ਗੇੜਾ। ਮੈਨੂੰ ਪੁੱਛਦੀ ਮੇਰੀ ਅਮੜੀ ਨੀ ਕੀ ਲੱਗਦਾ ਤੇਰਾ। ਮਾਏ ਸੱਚ ਦੱਸਾਂ ਕਿ ਤੈਨੂੰ ਝੂਠ ਦੱਸਾਂ, ਕਿ ਤੈਨੂੰ ਝੂਠ ਦੱਸਾਂ, ਮੇਰੇ ਬਾਬਲ ਸਹੇੜਿਆ ਜਮਾਈ ਤੇਰਾ। ਧੀਏ ਸੱਚ ਦੱਸੀਂ ਨੀ ਨਾ ਝੂਠ ਬੋਲੀ, ਨੀ ਨਾ ਕੁਫਰ ਤੋਲੀ, ਤੈਨੂੰ ਕਿੱਥੇ ਤਾਂ ਮਿਲਿਆ ਨੀ ਜਮਾਈ ਮੇਰਾ। ਮਾਏ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ, ਮੈਨੂੰ ਖੂਹੇ ਤੇ ਮਿਲਿਆ ਨੀ ਜਮਾਈ ਤੇਰਾ। ਮਾਏ ਨਿੱਕੀ ਵਿਆਹੀ ਹੁਣ ਮੁਟਿਆਰ ਹੋਈ, ਹੁਣ ਮੁਟਿਆਰ ਹੋਈ, ਕਰੇ ਅਤਰੀ ਜਵਾਨੀ ਦਾ ਖਿਆਲ ਮੇਰਾ। ਮਾਏ ਦੇ ਮੁਕਲਾਵਾ ਮੇਰੀ ਕਰਦੇ ਤਿਆਰੀ, ਨੀ ਮੇਰੀ ਕਰਦੇ ਤਿਆਰੀ, ਢੋਲੇ ਬਿਨਾ ਨਾ ਲੱਗਦਾ ਹੁਣ ਦਿਲ ਮੇਰਾ। ਵਿੱਚ ਸਈਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਨੀ ਮੈਂ ਛੋਪ ਪਾਇਆ। ਇੱਕ ਸ਼ੈਲ ਜਵਾਨ ਨੈਣੀ।